ਦਾੜ੍ਹੀ ਤੇ ਹੱਥ ਖਿੱਚਦਾ ਦਾੜ੍ਹੀ ਹੰਕਾਰ 'ਚ, ਮੁੱਛਾਂ ਤੇ ਹੱਥ ਫੇਰਦਾ ਜਿਹੜਾ, ਤੁਸੀਂ ਕੀ ਕਹਿੰਦੇ ਹੋ ਜੀ ਉਹਦੇ ਬਾਰੇ? ਧੰਨ ਗੁਰੂ ਅਰਜਨ ਦੇਵ ਜੀ, ਤੁਸੀਂ ਦੱਸੋ। ਲਓ ਹੁਣ ਸੁਣੋ ਸ਼ਬਦ, ਫਿਰ ਪੜ੍ਹੋ।
ਗਰੀਬਾਂ ਓਪਰ ਜੇ ਖਿੰਜੈ ਦਾੜ੍ਹੀ, ਪਰਬ੍ਰਹਿਮ ਸਾ ਅਗਨ ਮਹਿ ਸਾੜੀ।
ਸੁਣਦੇ ਹੋ? ਇਹਦੇ ਅੰਦਰ ਰੰਗ ਕੋਈ ਨਹੀਂ, ਇਹਦੇ ਅੰਦਰ ਸਰੂਰ ਕੋਈ ਨਹੀਂ, ਜਿਹੜਾ ਕਿਸੇ ਤਾਕਤ ਕਰਕੇ ਪਾਵਰ ਹੱਥ ਵਿੱਚ ਹੋ ਕੇ ਰੋਹਬ ਮਾਰਦਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਤੈਨੂੰ ਲੱਗਦਾ ਹੈ ਇਹ ਬੜਾ ਤਾਕਤਵਰ ਹੈ, ਪਰ ਮਹਾਰਾਜ ਕਹਿੰਦੇ ਅੰਦਰੋਂ ਸੜਿਆ ਹੋਇਆ ਹੈ।